ਘਰ ਦੇ ਵਿੱਚ ਜਿਹੜਾ ਜੀ ਨਵਾਂ ਆਉਂਦਾ ਨਾ, ਚਾਹੇ ਮੁੰਡਾ ਵਿਆਹ ਕੇ ਲਿਆਉਂਦਾ ਵਹੁਟੀ ਨੂੰ ਆਪਣੀ ਨੂੰ, ਚਾਹੇ ਮੁੰਡਾ ਹੁੰਦਾ ਪਹਿਲਾਂ ਚਾਹੇ ਕੁੜੀ ਹੁੰਦੀ, ਘਰ ਵਿੱਚ ਜਿਹੜਾ ਨਵਾਂ ਜੀ ਆਉਂਦਾ ਉਹਦੀ ਲੋਹੜੀ ਜ਼ਰੂਰ ਮਨਾਉਣੀ ਚਾਹੀਦੀ ਹੈ। ਐ ਨਹੀਂ ਹੈਗਾ ਸੀਗਾ ਵੀ ਸਾਨੂੰ ਕੁੜੀਆਂ ਨੂੰ ਕੁਛ ਆਉਂਦਾ ਨਹੀਂ ਸੀ, ਪਰ ਸਾਨੂੰ ਸਹਿਯੋਗ ਦੀ ਲੋੜ ਸੀ। ਸਹਿਯੋਗ ਐ ਨਹੀਂ ਹੈ ਵੀ ਮੈਂ ਇਕੱਲੀ ਆਵਾਂ, ਮੇਰੇ ਨਾਲ ਮੇਰੇ ਹਸਬੈਂਡ ਨੇ, ਮੇਰੇ ਦੋਸਤ ਨੇ।
ਦੇਖੋ, ਪਹਿਲੀ ਗੱਲ ਤਾਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਬਾਦ। ਤੇ ਇਹ ਆਰਗੇਨਾਈਜੇਸ ਜਿਹੜੇ ਆਰਗੇਨਾਈਜ਼ਰਸ ਨੇ ਇਸ ਪ੍ਰੋਗਰਾਮ ਦੇ, ਜਸਵੀਰ ਸਿੰਘ ਬਿੱਟੂ ਜੀ, ਤੇ ਬਾਕੀ ਮੈਂ ਇਸ ਇਹ ਗਿਆਰ੍ਹਵਾਂ ਮੇਲਾ ਹੈ ਲੋਹੜੀ ਦਾ, ਤੇ ਮੈਂ ਆਰਗੇਨਾਈਜ਼ਰਸ, ਜਿੰਨੇ ਵੀ ਆਰਗੇਨਾਈਜ਼ਰਸ ਨੇ ਇਸ ਮੇਲੇ ਨੂੰ ਕਰਵਾਉਣ ਵਾਲੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਨੇਕ ਕਾਰਜ ਹੈ, ਅਗਾਂਹ ਵਧੂ ਕਾਰਜ ਹੈ, ਕਿਉਂਕਿ ਜਿਹੜਾ ਨਰੋਏ ਸਮਾਜ ਦੀ ਜਿਹੜੀ ਅਸੀਂ ਕਲਪਨਾ ਔਰਤ ਤੋਂ ਬਿਨਾਂ ਨਹੀਂ ਕਰ ਸਕਦੇ, ਲੜਕੀ ਤੋਂ ਬਿਨਾਂ ਨਹੀਂ ਕਰ ਸਕਦੇ, ਕਿਉਂਕਿ ਘਰ ਨੂੰ ਜਿਹੜੀ ਸੇਧ ਦਿੰਦੀ ਹੈ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਉਹਦੇ ਵਿੱਚ ਮਾਂ ਦਾ ਯੋਗਦਾਨ ਹੁੰਦਾ ਹੈ। ਤੇ ਜਿਸ ਘਰ ਦੇ ਵਿੱਚ ਇੱਕ ਲੜਕੀ ਹੈ, ਉਸ ਘਰ ਦੀ ਤਹਿਜ਼ੀਬ ਹੀ ਬਦਲ ਜਾਂਦੀ ਹੈ। ਇਹ ਬਹੁਤ ਵੱਡਾ, ਇਸ ਲਈ ਲੜਕੀ ਪੂਜਣਯੋਗ ਹੈ। ਵੈਸੇ ਤਾਂ ਆਪਾਂ ਸਾਡੇ ਸਮਾਜ ਦੇ ਵਿੱਚ ਕੰਨਿਆ ਪੂਜਾ ਕਰਦੇ ਹਾਂ ਆਪਾਂ, ਜਿਵੇਂ ਜਦੋਂ ਦੁਰਗਾ ਅਸ਼ਟਮੀ ਵਾਲੇ ਦਿਨ, ਸੋ ਇਹਨਾਂ ਦਾ ਲੜਕੀ ਦਾ ਸਮਾਜ ਦੇ ਵਿੱਚ ਸਥਾਨ ਬਹੁਤ ਉੱਚਾ ਹੈ, ਤੇ ਸਾਨੂੰ ਇਹ ਐਕਸੈਪਟ ਕਰਨਾ ਚਾਹੀਦਾ ਜਿਹੜੇ ਬੰਦੇ ਇਸ ਨੂੰ ਐਕਸੈਪਟ ਕਰਨ ਤੋਂ ਗੁਰੇਜ਼ ਕਰਦੇ ਨੇ, ਔਰ ਇਹਨਾਂ ਨੂੰ ਮਾਣ ਦੇਣਾ ਚਾਹੀਦਾ, ਸਤਿਕਾਰ ਦੇਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਲੁਧਿਆਣਾ ਦੇ ਨੂਰਪੁਰ ਬੇਟ ਵਿਖੇ ਧੀਆਂ ਦੀ ਲੋਹੜੀ ਮਨਾਈ ਗਈ ਹੈ ਔਰ ਇਸ ਮੌਕੇ ਜਿਹੜੇ ਉੱਘੇ ਐਕਟਰਸ ਨੇ ਉਹ ਵੀ ਇੱਥੇ ਪਹੁੰਚੇ ਨੇ, ਫਿਲਮੀ ਸਿਤਾਰੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚ ਪਰਮਿੰਦਰ ਕੌਰ ਗਿੱਲ ਜੀ, ਤਰਸੇਮ ਪੌਲ ਤੇ ਸੰਜੂ ਸੋਲੰਕੀ ਜਿਹੜੇ ਨੇ ਇੱਥੇ ਪਹੁੰਚ ਕੇ ਉਹਨਾਂ ਨੇ ਧੀਆਂ ਦੀ ਲੋਹੜੀ ਹੈ ਜਿਹੜੀ ਉਹ ਮਨਾਈ ਹੈ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ ਤੇ ਨਾਲ ਦੀ ਨਾਲ ਗੱਲਬਾਤ ਵੀ ਅਸੀਂ ਕਰਦੇ ਆ ਉਹਨਾਂ ਦੇ ਨਾਲ ਕਿ ਜਿਹੜੀ ਅੱਜ ਲੋਹੜੀ ਮਨਾਈ ਗਈ ਹੈ। ਮੈਮ, ਜੇ ਜਿਸ ਤਰੀਕੇ ਦੇ ਨਾਲ ਲੋਹੜੀ ਮਨਾਈ ਗਈ ਅੱਜ ਧੀਆਂ ਦੀ ਨਾ, ਟ੍ਰੈਂਡ ਨਵਾਂ ਚਲਾਇਆ ਗਿਆ ਵਾ, ਹਾਲਾਂਕਿ ਇਹ ਪਹਿਲਾਂ ਵੀ ਮਨਾਈ ਜਾਂਦੀ ਸੀਗੀ, ਜਿਸ ਤਰੀਕੇ ਨਾਲ ਧੀਆਂ ਅੱਗੇ ਵਧ ਰਹੀਆਂ ਨੇ, ਲੋਹੜੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਇਸ ਨੂੰ ਲੈ ਕੇ?
ਦੇਖੋ ਜੀ, ਜਿਉਂ-ਜਿਉਂ ਸਮਾਂ ਚੇਂਜ ਹੁੰਦਾ ਜਾਂਦਾ, ਬਦਲਾਅ ਹੁੰਦਾ ਜਾਂਦਾ, ਤੇ ਇਹ ਜ਼ਰੂਰੀ ਵੀ ਆ ਕਿ ਮੈਂ ਤਾਂ ਇਹ ਕਹਿੰਦੀ ਹੁੰਦੀ ਵੀ ਘਰ ਦੇ ਵਿੱਚ ਜਿਹੜਾ ਜੀ ਨਵਾਂ ਆਉਂਦਾ ਨਾ, ਚਾਹੇ ਮੁੰਡਾ ਵਿਆਹ ਕੇ ਲਿਆਉਂਦਾ ਵਹੁਟੀ ਨੂੰ ਆਪਣੀ ਨੂੰ, ਚਾਹੇ ਮੁੰਡਾ ਹੁੰਦਾ ਪਹਿਲਾਂ ਚਾਹੇ ਕੁੜੀ ਹੁੰਦੀ, ਘਰ ਵਿੱਚ ਜਿਹੜਾ ਨਵਾਂ ਜੀ ਆਉਂਦਾ ਉਹਦੀ ਲੋਹੜੀ ਜ਼ਰੂਰ ਮਨਾਉਣੀ ਚਾਹੀਦੀ ਹੈ। ਫਰਕ ਵੀ ਪੈਂਦਾ, ਕਿਉਂਕਿ ਮੀਡੀਆ ਦੇ ਰਾਹੀਂ ਜਿੱਦਾਂ ਤੁਸੀਂ ਆਏ ਹੋ ਜਾਂ ਹੋਰ ਵੀ, ਸਾਨੂੰ ਦੇਖ ਕੇ ਫਰਕ ਪੈਂਦਾ ਕਿ ਸਾਡੀਆਂ ਮਤਲਬ ਜੇ ਮੈਂ ਦੋ ਵੀਡੀਓਜ਼ ਦੇਖੂੰਗੀ ਇੱਦਾਂ ਦੀ ਲੋਹੜੀ ਦੇ, ਤਾਂ ਸਾਡੇ ਮਨ ਤੋਂ ਕੁਦਰਤੀ ਕੁਦਰਤੀ ਦੋ ਪੁਆਇੰਟ ਤਿੰਨ ਪੁਆਇੰਟ ਜ਼ਰੂਰ ਚੇਂਜ ਹੁੰਦਾ ਔਰ ਹੁੰਦਾ ਵੀ ਆ। ਇੱਦਾਂ ਨਹੀਂ ਹੈ ਕਿ ਹੁਣ ਹੋਈਆਂ ਕਿ ਲਗਾਤਾਰ, ਮੇਰੇ ਖਿਆਲ ਹੋ ਗਏ ਦਸ ਕੁ ਸਾਲ, ਥੋੜ੍ਹਾ ਥੋੜ੍ਹਾ ਪੈੜਾ ਪੈਂਦਾ ਪੈਂਦਾ ਇੱਥੇ ਤੱਕ ਪਹੁੰਚ ਗਿਆ।
ਤੇ ਜਿ- ਜਿਸ ਤਰੀਕੇ ਨਾਲ ਅ, ਤੁਸੀਂ ਵੀ ਇੱਕ ਲੇਡੀ ਹੋ ਨਾ, ਕਦੇ ਪਹਿਲਾਂ ਨਹੀਂ ਮਨਾਈ ਜਾਂਦੀ ਸੀ ਲੋਹੜੀ ਬਣਾ ਬੱਚਿਆਂ ਦੀ ਨਾ, ਤੇ ਐਤਕੀ ਮਨਾਈ ਜਾਂਦੀ ਹੈ ਇਸ ਵਾਰ, ਤੇ ਜਿਵੇਂ ਇਹ ਮੰਨਦੇ ਵੀ ਜਿਹੜੇ ਪੇਰੈਂਟਸ ਨੇ ਵੀ ਉਹਨਾਂ ਦਾ ਬਹੁਤ ਵੱਡਾ ਰੋਲ ਰਹਿੰਦਾ ਇਸ ਚੀਜ਼ ਦੇ ਵਿੱਚ?
ਹਾਂਜੀ, ਪੇਰੈਂਟਸ ਦਾ ਤਾਂ ਹੁੰਦਾ ਹੀ ਹੈ, ਕੁਛ ਦਬਾਅ ਕਰਕੇ, ਕੁਛ ਮਾਹੌਲ ਹੀ ਉੱਦਾਂ ਦੇ ਬਣੇ ਹੁੰਦੇ ਨੇ। ਉਦੋਂ ਮੇਰੇ ਖਿਆਲ ਸਾਡੇ ਨਾਲ ਬੰਦੇ ਵੀ ਜਿਹੜੇ ਨੇ ਉਹ ਨਾਲ ਨਹੀਂ ਸੀ ਖੜਦੇ, ਕਿਉਂਕਿ ਦਬਦਬਾ ਹੀ ਇੰਨਾ ਹੁੰਦਾ। ਤੁਸੀਂ ਨਿੱਕਾ ਜੈਲਦਾਰ ਮੂਵੀ ਦੇਖੀ ਹੋਣੀ ਆ, ਉਹਦੇ ਵਿੱਚ ਮੇਰਾ ਕਰੈਕਟਰ ਆ ਜਿਹੜਾ ਉਹ ਨੂੰਹ ਦੇ ਨਾਲ ਆ ਵੀ ਉਹਨੇ ਕੰਮ ਹੀ ਕਰਨਾ, ਹੋਰ ਕੋਈ ਕੰਮ ਨਹੀਂ। ਉੱਥੇ ਜਾ ਕੇ ਇੱਥੇ ਕਰਦਾ ਆ ਗਿਆ, ਚੌਂਕੇ ਤੋਂ ਇੱਥੇ ਆ ਗਿਆ, ਮਤਲਬ ਦਬਦਬਾ ਬਣਿਆ ਹੋਇਆ ਸੀ। ਹੌਲੀ ਹੌਲੀ ਐ ਨਹੀਂ ਹੈਗਾ ਸੀਗਾ ਵੀ ਸਾਨੂੰ ਕੁੜੀਆਂ ਨੂੰ ਕੁਛ ਆਉਂਦਾ ਨਹੀਂ ਸੀ, ਪਰ ਸਾਨੂੰ ਸਹਿਯੋਗ ਦੀ ਲੋੜ ਸੀ। ਸਹਿਯੋਗ ਐ ਨਹੀਂ ਹੈ ਵੀ ਮੈਂ ਇਕੱਲੀ ਆਵਾਂ, ਮੇਰੇ ਨਾਲ ਮੇਰੇ ਹਸਬੈਂਡ ਨੇ, ਮੇਰੇ ਦੋਸਤ ਨੇ, ਉਹ ਜ਼ਰੂਰੀ ਸਾਥ ਹੁੰਦਾ ਤਾਂ ਅਸੀਂ ਅੱਗੇ ਲੰਘ ਸਕਦੇ ਹਾਂ। ਮੈਂ ਕਹਿੰਦੀ ਇਕੱਲੀ ਕੁੜੀ ਦੇ ਨਾਲ ਹੁਣ ਜਿਹੜੇ ਹੈਗੇ ਆ ਖੰਭ ਲਾਉਣ ਵਾਲੇ ਤੁਸੀਂ ਸਾਰੇ ਹੈਗੇ ਹੋ, ਸਾਡੀ ਆਡੀਅੰਸ ਹੈ।
ਅ, ਪੌਲ ਸਾਹਿਬ, ਜਿਸ ਤਰੀਕੇ ਨਾਲ ਤੁਹਾਡਾ ਕਿਰਦਾਰ ਫਿਲਮਾਂ ਦੇ ਵਿੱਚ ਰਿਹਾ ਹੈ ਨਾ, ਅ, ਉਸ ਤਰੀਕੇ ਦੇ ਨਾਲ ਕਿ ਹੁਣ ਲੋਹੜੀ ਜਿਵੇਂ ਮਨਾਈ ਗਈ ਹੈ ਬੱਚਿਆਂ ਦੀ, ਤਾਂ ਮੈਂ ਦੇਖਿਆ ਵੀ ਬਹੁਤ ਖੁਸ਼ ਸੀਗੇ ਇਸ ਵੇਲੇ ਨਾ ਵੀ ਉੱਥੇ ਬੈਠ ਕੇ ਤੁਸੀਂ।
ਦੇਖੋ, ਪਹਿਲੀ ਗੱਲ ਤਾਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਬਾਦ, ਤੇ ਇਹ ਆਰਗੇਨਾਈਜ਼ਰਸ, ਜਿਹੜੇ ਆਰਗੇਨਾਈਜ਼ਰਸ ਨੇ ਇਸ ਪ੍ਰੋਗਰਾਮ ਦੇ, ਅ, ਜਸਵੀਰ ਸਿੰਘ ਬਿੱਟੂ ਜੀ ਅ, ਔਰ ਨ- ਨਰਿੰਦਰ ਸਿੰਘ ਜੀ, ਜਸਵੀਰ, ਜਿੰਨੇ ਵੀ ਇਹ ਅ, ਜਿਨ੍ਹਾਂ ਦਾ ਇਹ ਉਪਰਾਲਾ ਇੱਕ ਬਹੁਤ ਹੀ ਨੇਕ ਉਪਰਾਲਾ ਹੈ। ਤੇ ਬਾਕੀ ਜਦੋਂ ਅ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਬੱਚੇ ਅੱਜ ਬਹੁਤ ਖੁਸ਼ ਸੀ ਸਾਨੂੰ ਮਿਲ ਕੇ, ਤੇ ਆਬਵੀਅਸਲੀ ਕਿ ਜਿਹੜੇ ਬੱਚੇ ਸਾਨੂੰ ਦੇਖਦੇ ਨੇ ਸਕਰੀਨ ਤੇ, ਜਦੋਂ ਉਹਨਾਂ ਨੂੰ ਦੇ ਅਸੀਂ ਰੂਬਰੂ ਹੁੰਨੇ ਆ ਤਾਂ ਉਹਨਾਂ 'ਚ ਜ਼ਾਹਿਰ ਹੈ ਕਿ ਖੁਸ਼ੀ ਆ। ਸਾਨੂੰ ਪਸ- ਸਾਡੇ ਪ੍ਰਸ਼ੰਸਕ ਨੇ, ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਬੱਚਿਆਂ ਨੂੰ ਮਿਲਦੇ ਆ। ਬੱਚੇ ਤਾਂ ਵੈਸੇ ਵੀ ਕਹਿੰਦੇ ਰੱਬ ਦਾ ਰੂਪ ਹੁੰਦੇ ਨੇ, ਸੋ ਸਾਨੂੰ ਬਹੁਤ ਵਧੀਆ ਲੱਗਦਾ ਹੈ। ਤੇ ਬਾਕੀ ਮੈਂ ਇਸ ਇਹ ਗਿਆਰ੍ਹਵਾਂ ਮੇਲਾ ਹੈ ਲੋਹੜੀ ਦਾ, ਤੇ ਮੈਂ ਆਰਗੇਨਾਈਜ਼ਰਸ, ਜਿੰਨੇ ਵੀ ਆਰਗੇਨਾਈਜ਼ਰਸ ਨੇ ਇਸ ਮੇਲੇ ਨੂੰ ਕਰਵਾਉਣ ਵਾਲੇ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਨੇਕ ਕਾਰਜ ਹੈ, ਅਗਾਂਹ ਵਧੂ ਕਾਰਜ ਹੈ, ਕਿਉਂਕਿ ਜਿਹੜਾ ਨਰੋਏ ਸਮਾਜ ਦੀ ਜਿਹੜੀ ਅਸੀਂ ਕਲਪਨਾ ਔਰਤ ਤੋਂ ਬਿਨਾਂ ਨਹੀਂ ਕਰ ਸਕਦੇ, ਲੜਕੀ ਤੋਂ ਬਿਨਾਂ ਨਹੀਂ ਕਰ ਸਕਦੇ, ਕਿਉਂਕਿ ਘਰ ਨੂੰ ਜਿਹੜੀ ਸੇਧ ਦਿੰਦੀ ਹੈ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਉਹਦੇ ਵਿੱਚ ਮਾਂ ਦਾ ਯੋਗਦਾਨ ਹੁੰਦਾ ਹੈ। ਤੇ ਜਿਸ ਘਰ ਦੇ ਵਿੱਚ ਇੱਕ ਲੜਕੀ ਹੈ, ਉਸ ਘਰ ਦੀ ਤਹਿਜ਼ੀਬ ਹੀ ਬਦਲ ਜਾਂਦੀ ਹੈ। ਇਹ ਬਹੁਤ ਵੱਡਾ, ਇਸ ਲਈ ਲੜਕੀ ਪੂਜਣਯੋਗ ਹੈ। ਵੈਸੇ ਤਾਂ ਆਪਾਂ ਸਾਡੇ ਸਮਾਜ ਦੇ ਵਿੱਚ ਕੰਨਿਆ ਪੂਜਾ ਕਰਦੇ ਆ ਆਪਾਂ, ਜਿਵੇਂ ਜਦੋਂ ਦੁਰਗਾ ਅਸ਼ਟਮੀ ਵਾਲੇ ਦਿਨ, ਸੋ ਇਹਨਾਂ ਦਾ ਗ- ਲੜਕੀ ਦਾ ਸਮਾ- ਸਮਾਜ ਦੇ ਵਿੱਚ ਸਥਾਨ ਬਹੁਤ ਉੱਚਾ ਹੈ ਤੇ ਸਾਨੂੰ ਇਹ ਐਕਸੈਪਟ ਕਰਨਾ ਚਾਹੀਦਾ ਜਿਹੜੇ ਬੰਦੇ ਇਸ ਨੂੰ ਐਕਸੈਪਟ ਕਰਨ ਤੋਂ ਗੁਰੇਜ਼ ਕਰਦੇ ਨੇ, ਔਰ ਇਹਨਾਂ ਨੂੰ ਮਾਣ ਦੇਣਾ ਚਾਹੀਦਾ, ਸਤਿਕਾਰ ਦੇਣਾ ਚਾਹੀਦਾ। ਤੋਂ ਇੱਕ ਵਾਰ ਫਿਰ ਆਰਗੇਨਾਈਜ਼ਰਸ ਨੂੰ ਮੇਰੇ ਵੱਲੋਂ ਇਸ ਪ੍ਰੋਗਰਾਮ ਦੇ ਲਈ ਬਹੁਤ ਬਹੁਤ ਮੁਬਾਰਕਬਾਦ ਤੇ ਧੰਨਵਾਦ।
ਸੋਲੰਕੀ ਸਾਹਿਬ, ਇੱਕ ਫਾਦਰ ਫਿਗਰ ਹੋਣਾ ਨਾ ਵੀ ਫਾਦਰ ਵਾ ਜਿਹੜਾ, ਉਹ ਵੀ ਬੱਚਿਆਂ ਦੇ ਨਾਲ ਬਹੁਤ ਪਿਆਰ ਹੁੰਦਾ ਵਾ, ਲੇਕਿਨ ਕਹਿੰਦੇ ਆ ਵੀ ਧੀ ਜਿਹੜੀ ਹੁੰਦੀ ਹੈ ਨਾ, ਉਹ ਪਿਤਾ ਦੀ ਸਭ ਤੋਂ ਲਾਡਲੀ ਹੁੰਦੀ ਆ, ਵੀ ਅ, ਧੀ ਤੋਂ ਬਗੈਰ ਕੁਝ ਨਹੀਂ ਹੁੰਦਾ ਪਰਿਵਾਰ ਦੇ ਵਿੱਚ।
ਬਿਲਕੁਲ ਸਹੀ ਗੱਲ ਹੈ ਜੀ। ਮੇਰੀ ਇਹ ਪਹਿਲੀ ਲੋਹੜੀ ਹੈ ਆਪਣੀ ਧੀ ਤੋਂ ਬਗੈਰ, ਤੇ ਮੇਰੇ ਵਾਸਤੇ ਬੜਾ ਭਾਵੁਕ ਮੌਕਾ ਹੈਗਾ ਇਹ, ਕਿਉਂਕਿ ਮੇਰੀ ਬੇਟੀ ਹੁਣੀ ਕੈਨੇਡਾ ਗਈ ਹੈ ਤੇ ਪਹਿਲੀ ਜਿਹੜੀ ਲੋਹੜੀ ਹੈ ਮੈਂ ਆਪਣੀ ਧੀ ਤੋਂ ਬਗੈਰ ਮਨਾ ਰਿਹਾ ਸੀ, ਪਰ ਮੈਂ ਬਹੁਤ ਹੀ ਇਹਨਾਂ ਨੂੰ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਕਿ ਇਹਨਾਂ ਨੇ ਮੈਨੂੰ ਸਾਰੀਆਂ ਕਈ ਧੀਆਂ ਦੀ ਲੋਹੜੀ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਦਿੱਤਾ। ਮੈਂ ਬਹੁਤ ਖੁਸ਼ ਹਾਂ। ਤੇ ਜਿਵੇਂ ਕਿ ਇਹ ਮੰਨਿਆ ਜਾਂਦਾ ਹੈ ਕਿ ਪਿਓ ਤੇ ਧੀ ਦਾ ਰਿਲੇਸ਼ਨ ਬਹੁਤ ਖਾਸ ਹੁੰਦਾ, ਉਹ ਜਦੋਂ ਨੇੜੇ ਸੀਗੀ ਉਦੋਂ ਸ਼ਾਇਦ ਮੈਨੂੰ ਇੰਨਾ ਨਹੀਂ ਸੀ ਮਹਿਸੂਸ ਹੁੰਦਾ, ਪਰ ਹੁਣ ਮੈਨੂੰ ਵਾਕਈ ਇਹ ਲੱਗਦਾ ਕਿ ਮੈਂ ਪਿਓ ਤੇ ਧੀ ਦਾ ਰਿਲੇਸ਼ਨ ਵਾਕਈ ਖਾਸ ਹੁੰਦਾ। ਤੇ ਮੈਂ ਇਹਨਾਂ ਸਾਰਿਆਂ ਦਾ ਸ਼ੁਕਰਗੁਜ਼ਾਰ, ਜਿਹੜੇ ਸਾਰੇ ਆਯੋਜਨ ਕਰਨ ਵਾਲਿਆਂ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਕਈ ਸਾਰੀ ਧੀਆਂ ਦੀ ਲੋਹੜੀ ਵਿੱਚ ਸ਼ਾਮਲ ਹੋਣ ਦਾ ਮੌਕਾ ਦਿੱਤਾ। I am very happy.
ਬਹੁਤ ਧੰਨਵਾਦ ਜੀ। ਸੋ ਸਰ, ਅੱਜ ਆਰਗੇਨਾਈਜ਼ ਕੀਤੀ ਗਈ ਲੋਹੜੀ, ਅ, ਧੀਆਂ ਦੀ ਲੋਹੜੀ ਮਨਾਈ ਗਈ ਹੈ ਤਾਂ ਵੱਡੇ ਵੱਡੇ ਕਲਾਕਾਰ ਇੱਥੇ ਪਹੁੰਚੇ ਨੇ, ਚ- ਨੇ ਵੱਡੇ ਵੱਡੇ ਚਿਹਰੇ ਇੱਥੇ ਪਹੁੰਚੇ ਨੇ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ ਜੀ?
ਅ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਅਸੀਂ ਨਗਰ ਦੇ ਸਹਿਯੋਗ ਨਾਲ ਇਹ ਗਿਆਰ੍ਹਵੀਂ ਲੋਹੜੀ ਅੱਜ ਮਨਾ ਰਹੇ ਹਾਂ ਲੜਕੀਆਂ ਦੀ। ਜਿੰਨੀਆਂ ਲੜਕੀਆਂ ਮੇਰੇ ਪਿੰਡ ਹਰ ਸਾਲ ਜੰਮਦੀਆਂ ਨੇ, ਅਸੀਂ ਉਹਨਾਂ ਦੀ ਲੋਹੜੀ ਪਾਉਂਦੇ ਹਾਂ ਅੱਜ ਦੇ ਦਿਨ। ਇਹ ਪ੍ਰੇਰਣਾ ਮੈਨੂੰ ਸੰਤ ਰਾਮਪਾਲ ਸਿੰਘ ਝਾਂਡੇ ਵਾਲਿਆਂ ਤੋਂ ਮਿਲੀ ਸੀ। ਉਹਨਾਂ ਨੇ ਮੈਨੂੰ ਇਸ ਪਾਸੇ ਲਾਇਆ। ਉਹਨਾਂ ਦੇ ਜਨਮ ਦਿਨ ਨੂੰ ਹੀ ਸਮਰਪਿਤ ਮੈਂ ਲੋਹੜੀ ਦਾ ਇਹ ਕਾਰਜ ਸ਼ੁਰੂ ਕੀਤਾ ਔਰ ਮੈਨੂੰ ਇਹ ਬਹੁਤ ਅੱਜ ਖੁਸ਼ੀ ਹੋ ਰਹੀ ਆ ਦੱਸ ਕੇ ਵੀ ਇਹ ਅੱਜ ਮੇਰੇ ਇਸ ਨਗਰ ਦੇ ਵਿੱਚ, ਇਸ ਲੋਹੜੀ ਦੇ ਸਮਾਗਮ ਦੇ ਵਿੱਚ ਇਹ ਐਡੇ ਐਡੇ ਅ, ਫਿਲਮ ਜਗਤ ਦੀਆਂ ਐਡੇ ਐਡੇ ਚਿਹਰੇ ਜਿਨ੍ਹਾਂ ਨੇ ਆ ਕੇ ਇੱਥੇ ਸ਼ਿਰਕਤ ਕੀਤੀ ਹੈ ਔਰ ਇਸ ਖੁਸ਼ੀ 'ਚ ਵਾਧਾ ਕੀਤਾ ਵਾ, ਇਹਨਾਂ ਦਾ ਮੈਂ ਦਿਲੋਂ ਰਿਣੀ ਆ, ਧੰਨਵਾਦ ਆ। ਔਰ ਮੈਂ ਆਸ ਕਰਦਾ ਇਹ ਅੱਗੇ ਤੋਂ ਵੀ ਮੈਨੂੰ ਇੱਦਾਂ ਸਹਿਯੋਗ ਦਿੰਦੇ ਰਹਿਣਗੇ ਤੇ ਮੈਂ ਇਹਨਾਂ ਨੂੰ ਇੱਥੇ ਆਇਆ ਜੀ ਆਇਆਂ ਆਖਦਾ ਵਾਂ।
ਬਹੁਤ ਬਹੁਤ ਧੰਨਵਾਦ ਜੀ। ਸੋ ਵਧੇਰੀ ਅਪਡੇਟਸ ਜੁੜੇ ਪੋਸਟ ਪੰਜਾਬੀ ਦੇ ਨਾਲ, ਕੈਮਰਾ ਪਰਸਨ ਕਰਨ ਦੇ ਨਾਲ ਗੁਰਦੀਪ ਸਿੰਘ ਲੰਮੇ।